ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅੱਜ 23 ਮਾਰਚ ਨੂੰ ਸ਼ਹੀਦਾਂ ਨੂੰ, 23 ਮਾਰਚ ਦੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਹਰਿਆਣੇ ਦੇ ਰਤੀਏ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵਿੱਚ ਇੱਕ ਕਨਵੈਨਸ਼ਨ ਰੱਖੀ ਗਈ, ਜਿਸ ਕਨਵੈਨਸ਼ਨ ਦੇ ਵਿੱਚ 23 ਮਾਰਚ ਦੇ ਸ਼ਹੀਦਾਂ ਨੂੰ, ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੁਣਾਂ ਦੀ ਸ਼ਹਾਦਤ ਨੂੰ ਸਜਦਾ ਕੀਤਾ। ਉੱਥੇ ਹੀ ਹਰਿਆਣੇ ਦੀ ਇੱਕ ਨਵੀਂ ਕਮੇਟੀ ਦਾ ਗਠਨ ਕੀਤਾ ਗਿਆ ਵੀ ਜਿਹੜੀ ਪੂਰੇ ਹਰਿਆਣੇ ਦੀ ਜਿਹੜੀ ਅਗਵਾਈ ਕੀਤੀ ਜਾਏਗੀ, ਜਿਹੜੀ 17 ਮੈਂਬਰੀ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਹਰਿਆਣੇ ਦਾ ਗਠਨ ਕੀਤਾ ਹੈ, ਜਿਸ ਕਮੇਟੀ ਦੇ ਪ੍ਰਧਾਨ ਭੀਮ ਸਿੰਘ ਜੀ ਤੇ ਨਾਲ ਸਕੱਤਰ ਜਿਹੜੇ ਆ ਹਰਪ੍ਰੀਤ ਅਲੀਕਾ ਜੀ ਨੂੰ ਅਨਾਉਂਸ ਕੀਤਾ ਗਿਆ ਤੇ ਨਾਲ ਖਜ਼ਾਨਚੀ ਸਾਡੇ ਦਵਿੰਦਰ, ਐਡਵੋਕੇਟ ਦਵਿੰਦਰ ਅਲੀਕਾ ਜੀ ਹੋਣਗੇ। ਇਹਨਾਂ ਨੌਜਵਾਨਾਂ ਨੇ ਇਕੱਠਿਆਂ ਹੋ ਕੇ, ਜਿੱਥੇ ਪੂਰੇ ਭਾਰਤ ਦਾ ਨੌਜਵਾਨ ਲਗਾਤਾਰ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਿਹਾ ਹੈ, ਅਲੱਗ-ਅਲੱਗ ਪ੍ਰਕਾਰ ਦੇ ਫਿਰਕੂ ਲੜਾਈਆਂ ਦਾ ਸ਼ਿਕਾਰ ਹੋ ਰਿਹਾ ਹੈ, ਤੇ ਜਿਹੜੀ ਵੀ ਸਿਆਸੀ ਪਾਰਟੀਆਂ ਸੱਤਾ ਦੇ ਵਿੱਚ ਆਂਦੀਆਂ ਆ, ਉਹ ਇਹ ਤਾਂ ਕਹਿੰਦੀ ਆ ਵੀ ਨੌਜਵਾਨ ਨੂੰ ਰੁਜ਼ਗਾਰ ਦਵਾਂਗੇ, ਪਰ ਰੁਜ਼ਗਾਰ ਦੇ ਨਾਂ ਦੇ ਉੱਪਰ ਉਹਨਾਂ ਦੇ ਹੱਥ ਦੇ ਵਿੱਚ ਇੱਕ ਠੂਠਾ ਫੜਾ ਦਿੱਤਾ ਜਾਂਦਾ ਹੈ ਵੀ ਉਹ ਨੌਜਵਾਨ ਪ੍ਰਾਈਵੇਟ ਸੈਕਟਰ ਦੇ ਵਿੱਚ ਆਪਣਾ ਵੱਡੇ ਪੱਧਰ ਦੇ ਉੱਪਰ ਸ਼ੋਸ਼ਣ ਕਰਾਉਣ। ਕੇਂਦਰ ਦੇ ਵਿੱਚ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ ਨਰਿੰਦਰ ਮੋਦੀ ਹੋਣਾਂ ਨੇ ਤਾਂ ਇਹ ਕਿਹਾ ਸੀਗਾ ਆਪਣੀ ਪਹਿਲੀ ਚੋਣ ਦੇ ਵਿੱਚ ਵੀ ਅਸੀਂ 2 ਕਰੋੜ ਨੌਜਵਾਨਾਂ ਨੂੰ ਹਰ ਸਾਲ ਰੁਜ਼ਗਾਰ ਦਾ ਪ੍ਰਬੰਧ ਕਰਾਂਗੇ, ਪਰ ਕਰੋਨਾ ਮਹਾਮਾਰੀ ਦੇ ਲੋਕਡਾਊਨ ਦੇ ਵਿੱਚ 14 ਲੱਖ ਨੌਜਵਾਨਾਂ ਦਾ ਰੁਜ਼ਗਾਰ ਖੁੱਸ ਗਿਆ ਹੈ। ਤੇ ਤੀਜੀ ਵਾਰ ਸਰਕਾਰ ਬਣਾਉਣ ਤੋਂ ਬਾਅਦ ਵੀ ਭਾਰਤ ਦੇ ਪ੍ਰਧਾਨ ਮੰਤਰੀ ਨੌਜਵਾਨਾਂ ਨੂੰ ਫਿਰਕੂ ਵੰਡ ਦੇ ਵਿੱਚ ਪਾਈ ਜਾ ਰਹੇ ਹੈ, ਜਦ ਕਿ ਉਹਨਾਂ ਨੂੰ ਚਾਹੀਦਾ ਤਾਂ ਇਹ ਸੀ ਵੀ ਪੰਜਾਬ ਤੇ ਭਾਰਤ ਦੇ ਹਰਿਆਣੇ ਦੇ ਨੌਜਵਾਨਾਂ ਦੇ ਲਈ ਇੱਕ ਪੱਕੇ ਰੁਜ਼ਗਾਰ ਦਾ ਕੋਈ ਪ੍ਰਬੰਧ ਕਰਦੇ, ਪਰ ਪਾਲਿਸੀਆਂ ਲਗਾਤਾਰ ਅੰਬਾਨੀ, ਅਡਾਨੀ ਤੇ ਵੱਡੇ ਵੱਡੇ ਸਰਮਾਏਦਾਰਾਂ ਦੇ ਹੱਕ ਦੇ ਵਿੱਚ ਬਣਾਈਆਂ ਜਾ ਰਹੀਆਂ, ਜਿਹਦਾ ਵਿਰੋਧ ਅਸੀਂ ਪਿਛਲੇ ਲੰਬੇ ਸਮੇਂ ਤੋਂ ਕਰਦੇ ਆ ਰਹੇ ਹਾਂ। ਤੇ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਝੰਡੇ ਹੇਠ ਪੂਰੇ ਭਾਰਤ ਦੇ ਨੌਜਵਾਨਾਂ ਨੂੰ ਜਥੇਬੰਦ ਕਰਨ ਦਾ ਜਿਹੜਾ ਬੀੜਾ ਚੱਕਿਆ ਆ, ਉਹਦੇ ਵਿੱਚ ਇੱਕ ਵੱਡਾ ਇੱਕ ਕਦਮ ਹੈ ਹਰਿਆਣੇ ਦੀ ਅੱਜ ਕਮੇਟੀ ਚੁਣ ਕੇ, ਜਿਹਦੇ ਵਿੱਚ ਹਰਪ੍ਰੀਤ ਅਲੀਕਾ ਜੀ ਤੇ ਭੀਮ ਸਿੰਘ ਜੀ ਜਿਹੜੇ ਅਗਵਾਈ ਕਰਨਗੇ ਆਉਣ ਵਾਲੇ ਸਮੇਂ 'ਚ ਹਰਿਆਣੇ ਦੀ ਕਮੇਟੀ ਦੇ। ਮੈਂ ਜਿੱਥੇ ਪੂਰੇ ਪੰਜਾਬ ਦੇ ਤੇ ਭਾਰਤ ਦੇ ਨੌਜਵਾਨਾਂ ਨੂੰ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਸੁਨੇਹਾ ਦੇ ਰਿਹਾ ਵੀ ਅੱਜ ਦੇ ਦਿਨ ਅਸੀਂ 21 ਮਾਰਚ 2025 ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਹਰਿਆਣੇ ਦੀ 17 ਮੈਂਬਰੀ ਕਮੇਟੀ ਦਾ ਗਠਨ ਕੀਤਾ ਹੈ। ਇਹ ਆਸ ਰੱਖਦੇ ਆ ਵੀ ਇਹ ਨੌਜਵਾਨ ਆਉਣ ਵਾਲੇ ਸਮੇਂ 'ਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਝੰਡਾ ਪਿੰਡ-ਪਿੰਡ ਲੈ ਕੇ ਜਾਣਗੇ ਤੇ ਪੂਰੇ ਭਾਰਤ ਦੇ ਵਿੱਚੋਂ ਇਸ ਹਰਿਆਣੇ ਸੂਬੇ ਦੇ ਵਿੱਚ ਨੌਜਵਾਨਾਂ ਨੂੰ ਭਗਤ ਸਿੰਘ ਦੀ ਵਿਚਾਰਧਾਰਾ ਦੇ ਵੱਲ ਨੂੰ ਲੈ ਕੇ ਆਣਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੇਰੁਜ਼ਗਾਰੀ ਦੇ ਖਾਤਮੇ ਦੇ ਲਈ, ਨਸ਼ੇ ਦੇ ਖਾਤਮੇ ਦੇ ਲਈ ਤੇ ਨੌਜਵਾਨਾਂ ਨੂੰ ਪੱਕੇ ਰੁਜ਼ਗਾਰ ਦੀ ਪ੍ਰਾਪਤੀ ਦੇ ਲਈ ਇੱਕ ਵੱਡਾ ਸੰਘਰਸ਼ ਜਿਹੜਾ ਅਸੀਂ ਉਸਾਰਨਾ ਚਾਹੁੰਦੇ ਹਾਂ, ਉਹਦੇ ਵਿੱਚ ਇਹ ਨੌਜਵਾਨ ਇੱਕ ਅਹਿਮ ਰੋਲ ਅਦਾ ਕਰਨਗੇ। ਮੈਂ ਚਾਹੁੰਦਾ ਮੇਰੇ ਤੋਂ ਬਾਅਦ ਹਰਪ੍ਰੀਤ ਅਲੀਕਾ ਜੀ, ਜਿਹੜੇ ਸਕੱਤਰ ਹੈ ਇਸ ਜਥੇਬੰਦੀ ਦੇ, ਉਹ ਆਪਣੀ ਗੱਲ ਰੱਖਣ। ਉਹਦੇ ਤੋਂ ਬਾਅਦ ਭੀਮ ਸਿੰਘ ਜੀ ਜਿਹੜੇ ਪ੍ਰਧਾਨ ਹੈ, ਉਹ ਅਗਵਾਈ ਕਰਨਗੇ। ਉਹ ਤੁਹਾਨੂੰ ਨੌਜਵਾਨਾਂ ਨੂੰ ਇਸ ਸੋਸ਼ਲ ਮੀਡੀਆ ਦੇ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਸੁਨੇਹਾ ਦੇਣ, ਤਾਂ ਕਿ ਜਿਹੜੇ ਹਰਿਆਣੇ ਦੇ ਨੌਜਵਾਨ ਜਥੇਬੰਦ ਹੋਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣੇ ਦੇ ਵਿੱਚ ਇੱਕ ਅਹਿਮ ਨੌਜਵਾਨਾਂ ਦੀ ਅਗਵਾਈ ਕਰਨ। ਧੰਨਵਾਦ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਰਪ੍ਰੀਤ ਅਲੀਕਾ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਹਰਿਆਣਾ ਦੀ ਸਟੇਟ ਕਮੇਟੀ ਦਾ ਮੈਂਬਰ। ਅੱਜ ਅਸੀਂ 23 ਮਾਰਚ ਦੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਰਤੀਆ ਦੇ ਕਿਸਾਨ ਰੈਸਟ ਹਾਊਸ ਦੇ ਵਿੱਚ ਪੂਰੇ ਸਟੇਟ ਦੀ ਇੱਕ ਕਮੇਟੀ ਚੁਣੀ ਹੈ। ਕਮੇਟੀ ਦੇ ਵਿੱਚ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਵਰਤਮਾਨ ਸਮੇਂ ਦੇ ਵਿੱਚ ਹਰਿਆਣਾ ਦੇ ਵਿੱਚ ਨੌਜਵਾਨਾਂ ਦੀਆਂ ਜਾਂ ਸਮਾਜ ਦੀਆਂ ਜਾਂ ਕਿਸਾਨਾਂ ਦੀਆਂ ਜਿਹੜੀਆਂ ਵੀ ਸਮੱਸਿਆ ਚੱਲ ਰਹੀਆਂ, ਉਹਨਾਂ ਦੇ ਵਿੱਚ ਵਾਰਤਾਲਾਪ ਕਰੀ ਗਈ। ਇਸ ਮੀਟਿੰਗ ਦੇ ਵਿੱਚ ਸਾਡੇ ਮੁੱਖ ਵਕਤਾ ਧਰਮਿੰਦਰ ਸਿੰਘ ਜੀ ਮੁਕੇਰੀਆਂ ਪੰਜਾਬ ਤੋਂ ਪਹੁੰਚੇ ਸੀ ਸਾਡੇ ਵਿੱਚ। ਇਸ ਤੋਂ ਬਾਅਦ ਸਾਡਾ ਜਿਹੜਾ ਕਮੇਟੀ ਦਾ ਏਜੰਡਾ ਜਾਰੀ ਕਰਿਆ ਸੀ, ਪਿੰਡ-ਪਿੰਡ ਜਾ ਕੇ ਕਮੇਟੀਆਂ ਬਣਾਉਣੀਆਂ ਔਰ ਪਿੰਡ-ਪਿੰਡ ਦੇ ਵਿੱਚ ਲਾਇਬ੍ਰੇਰੀ, ਮੈਦਾਨ ਦਾ ਪ੍ਰਬੰਧ ਕਰਾਉਣਾ, ਉਹ ਚਾਹੇ ਸਰਕਾਰਾਂ ਨੂੰ ਕਹਿ ਕੇ, ਚਾਹੇ ਪੰਚਾਇਤਾਂ ਨੂੰ ਕਹਿ ਕੇ। ਔਰ ਜਿਹੜੀ ਸਭ ਤੋਂ ਵੱਡੀ ਸਮੱਸਿਆ ਸਾਡੇ ਏਰੀਏ ਦੀ ਜਾਂ ਪੂਰੇ ਹਰਿਆਣੇ ਦੀ ਲਾ ਲਓ, ਪੰਜਾਬ ਤੋਂ ਬਾਅਦ ਜਿਹੜਾ ਨਸ਼ਾ ਹੈ, ਪੂਰੇ ਸਾਡੇ ਹਰਿਆਣੇ ਦੇ ਵਿੱਚ ਵੀ ਫੈਲਦਾ ਜਾ ਰਿਹਾ ਹੈ। ਅਸੀਂ ਨਸ਼ੇ ਦੇ ਖਿਲਾਫ ਵੀ ਇੱਕ ਸਾਰੇ ਨੌਜਵਾਨਾਂ ਨੂੰ ਇਕੱਠੀ ਕਰਕੇ ਇੱਕ ਤਕੜਾ ਸੰਘਰਸ਼ ਕਰਾਂਗੇ ਤਾਂ ਕਿ ਨਸ਼ੇ ਤੋਂ ਨੌਜਵਾਨਾਂ ਨੂੰ ਬਚਾਇਆ ਜਾ ਸਕੇ। ਬਹੁਤ ਸਾਰੇ ਨੌਜਵਾਨ ਲਗਾਤਾਰ ਨਸ਼ੇ ਦੀ ਚਪੇਟ ਦੇ ਵਿੱਚ ਆ ਰਹੇ ਹੈ। ਸੋ ਅਸੀਂ ਸਾਡੇ ਜਥੇਬੰਦੀ ਵੱਲੋਂ ਪੂਰਾ ਯਤਨ ਕਰਾਂਗੇ ਕਿ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਜਾ ਕੇ ਨੌਜਵਾਨਾਂ ਨੂੰ ਇਕੱਠਾ ਕਰਿਆ ਜਾਵੇ ਔਰ ਇੱਕ ਸੰਘਰਸ਼ ਵਿੱਢਿਆ ਜਾਵੇ ਨਸ਼ੇ ਦੇ ਖਿਲਾਫ, ਬੇਰੋਜ਼ਗਾਰੀ ਦੇ ਖਿਲਾਫ ਤੇ ਸਰਕਾਰਾਂ ਦੇ ਖਿਲਾਫ। ਧੰਨਵਾਦ ਜੀ।
ਸਾਰਿਆਂ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 21 ਮਾਰਚ ਦੇ ਦਿਨ ਅਸੀਂ ਸਾਰੇ ਨੌਜਵਾਨ ਸਭਾ ਦੇ ਮੈਂਬਰ ਇਕੱਠੇ ਹੋਏ ਹਾਂ ਜੀ, ਤੇ ਅੱਜ ਆਪਣੇ ਨੌਜਵਾਨ ਸਭਾ ਦਾ ਇਕੱਠ ਹੋਣ ਕਾਰਨ, ਇਕੱਠ ਦਾ ਇਹ ਏਜੰਡਾ ਹੈ ਜੀ ਵੀ ਸਾਰੇ ਹਰਿਆਣੇ 'ਚ, ਜਿਵੇਂ ਪੰਜਾਬ 'ਚ ਲਹਿਰ ਚੱਲ ਰਹੀ ਹੈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ, ਤਾਂ ਹਰਿਆਣੇ 'ਚ ਵੀ ਚਲਾਈਏ ਤੇ ਹਰਿਆਣੇ ਦੇ ਨੌਜਵਾਨਾਂ ਨੂੰ ਵੀ ਜਾਗਰੂਕ ਕਰੀਏ ਤੇ ਆਪਣੇ ਮੰਗਾਂ ਨੂੰ, ਹੱਕਾਂ ਨੂੰ, ਤਾਂ ਕਿ ਉਹ ਵਧੀਆ ਤਰੀਕੇ ਨਾਲ ਰੱਖ ਸਕਣ ਤੇ ਸਰਕਾਰਾਂ ਨਾਲ ਲੜ ਸਕਣ ਜੀ। ਧੰਨਵਾਦ।